ਗੱਲ ਹੈ ਨਜ਼ਰ ਦੀ। ਹੁਣ ਉਹ ਕਹਿੰਦੇ ਐਸਾ ਸਤਿਗੁਰ ਜੇ ਮਿਲੈ ਤੁਠਾ ਕਰੇ ਪਸਾਓ। ਮੈਨੂੰ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਮਿਲ ਜੇ, ਗੁਰੂ ਨਾਨਕ ਸਾਹਿਬ ਵਰਗਾ ਗੁਰੂ ਮਿਲ ਜੇ, ਕਲਗੀਆਂ ਵਾਲੇ ਧੰਨ ਗੁਰੂ ਬਾਜਾਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਵਰਗਾ ਗੁਰੂ ਮਿਲ ਜੇ, ਮੈਨੂੰ ਭਾਈ ਦਰਬਾਰੀ ਦਾਸ ਵਰਗਾ ਕੋਈ ਰੱਬ ਦਾ ਸੇਵਕ ਮਿਲ ਜੇ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਜਿਹੜਾ ਰੱਬ ਦਾ ਪਿਆਰਾ ਹੁੰਦਾ ਹੈ, ਰੱਬ ਤੇ ਰੱਬ ਦੇ ਪਿਆਰਿਆਂ ਵਿੱਚ ਕੋਈ ਭੇਦ ਭਾਵ ਨਹੀਂ ਹੁੰਦਾ। ਜੇ ਭੇਦ ਭਾਵ ਕਰਦੀ ਹੈ ਤੇ ਦੁਨੀਆ ਕਰਦੀ ਹੈ। ਨਿਰੰਕਾਰ ਦੀ ਬਾਣੀ ਕਹਿੰਦੀ ਹੈ ਰੱਬ ਦੇ ਪਿਆਰੇ ਉਹ ਰੱਬ ਵਰਗੇ ਹੁੰਦੇ ਨੇ, ਉਹਨਾਂ ਵਿੱਚ ਭੇਦ ਨਾ ਜਾਣੋ ਭਾਈ। ਨਿਰੰਕਾਰ ਦੇ ਜਿਹੜੇ ਸੇਵਕ ਹੁੰਦੇ ਨੇ। ਸਤਿਗੁਰੂ ਗੁਰੂ ਨਾਨਕ ਨਿਰੰਕਾਰ ਦੀ ਬਾਣੀ ਕਹਿੰਦੀ ਹੈ ਐਸਾ ਸਤਿਗੁਰ ਜੇ ਮਿਲੈ, ਜੇ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਮਿਲ ਜੇ, ਤੁਠਾ ਕਰੇ ਪਸਾਓ, ਉਹਦੀ ਤਰੁੱਠੀ ਕਿਰਪਾ ਵੀ ਹੋ ਜੇ। ਫਿਰ ਕਹਿੰਦੇ ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਕਹਿੰਦੇ ਮੁਕਤੀ ਦਾ ਦਰਵਾਜ਼ਾ ਜਿਹਨੂੰ ਪਾਉਣ ਵਾਸਤੇ ਦੇਵੀ ਦੇਵਤੇ ਵੀ ਲੋਚ ਰਹੇ ਨੇ। ਮੁਕਤੀ ਦੇ ਦਰਵਾਜ਼ੇ ਨੂੰ ਪਾਉਣ ਵਾਸਤੇ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਦ ਰੂਹਾਂ ਤੜਪ ਰਹੀਆਂ ਨੇ। ਮੁਕਤੀ ਦੇ ਦਰਵਾਜ਼ੇ ਨੂੰ ਪਾਉਣ ਵਾਸਤੇ ਮਾਨਸ ਜਨਮ ਆਪਾਂ ਲਿਆ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਮੁਕਤੀ ਪ੍ਰਾਪਤ ਕਰਨ ਵਾਸਤੇ ਇਹ ਮਨੁੱਖਾ ਜਨਮ ਜਿਹੜਾ ਅਸੀਂ ਲਿਆ। ਉਹ ਕਹਿੰਦੇ ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ। ਜੇ ਤਰੁੱਠੀ ਕਿਰਪਾ ਸਤਿਗੁਰ ਦੀ ਹੋ ਜੇ ਨਾ, ਤੇ ਮੁਕਤੀ ਦਾ ਮਾਰਗ ਇੰਨਾ ਬਰੀਕ ਹੈ, ਗੁਰੂ ਦੀ ਕਿਰਪਾ ਨਾਲ ਮਨ ਸਾਡਾ ਇੰਨਾ ਬਰੀਕ ਹੋ ਜਾਏਗਾ, ਉਸ ਮੁਕਤੀ ਦੇ ਦਰਵਾਜ਼ੇ ਵਿੱਚੋਂ ਲੰਘ ਜਾਏਗਾ। ਲੋੜ ਹੈ ਨਜ਼ਰ ਦੀ, ਗੁਰੂ ਦੀ ਤਰੁੱਠੀ ਨਜ਼ਰ, ਤਰੁੱਠੀ ਕਿਰਪਾ ਸਾਡੇ ਤੇ ਤਾਂ ਹੋਵੇਗੀ ਜੇ ਗੁਰੂ ਨੂੰ ਸਮਰਪਿਤ ਹੋਵਾਂਗੇ। ਜੇ ਇਹ ਕਵਾਂਗੇ ਨਾ ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਇਹ ਸਾਨੂੰ ਸਿਮਰਤੀਆਂ ਵੀ ਕਹਿੰਦੀਆਂ, ਪੁਰਾਣ ਵੀ ਕਹਿੰਦਾ ਹੈ, ਪੋਥੀਆਂ ਵੀ ਕਹਿੰਦੀਆਂ ਨੇ, ਧਾਰਮਿਕ ਗ੍ਰੰਥ ਵੀ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਨੇ, ਰੱਬ ਦੇ ਪਿਆਰੇ ਵੀ ਕਹਿੰਦੇ ਨੇ ਵੀ ਨਾਮ ਬਿਨਾ ਸਭ ਕੂੜ ਗਾਲੀ ਹੋਚੀਆਂ, ਵੀ ਪਰਮੇਸ਼ਰ ਦੇ ਨਾਮ ਤੋਂ ਬਿਨਾ ਸਭ ਕੁਝ ਹੀ ਝੂਠਾ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾ ਭਾਈ।
ਜਿਹੜੇ ਗੁਰੂ ਨੂੰ ਗੁਰੂ ਦੇ ਪਿਆਰੇ ਜਪਦੇ ਨੇ, ਉਹਨਾਂ ਪਿਆਰਿਆਂ ਦੇ ਲੜ ਲੱਗ ਜਾ, ਉਹਨਾਂ ਦੇ ਚਰਨਾਂ ਦੀ ਧੂੜੀ ਬਣ ਜਾ, ਆਪਣੇ ਆਪ ਨੂੰ ਸਮਰਪਿਤ ਕਰ ਦੇ। ਤੇ ਗੁਰੂ ਦਾ ਨਾਮ ਹੈ ਜਿਹੜਾ ਪਰਮੇਸ਼ਰ ਦਾ, ਇਹ ਇਕੱਲਾ ਜਿਉਂਦਿਆਂ ਨੂੰ ਮੁਕਤ ਨਹੀਂ ਕਰਦਾ। ਆਪਾਂ ਜਿਉਂਦੇ ਬੈਠੇ ਆ ਨਾ, ਮੁਕਤੀ ਮੋਕਸ਼ ਪ੍ਰਾਪਤ ਕਰਨ ਵਾਸਤੇ ਆਏ ਆ, ਜਨਮ ਲਿਆ। ਮਿਲ ਜਗਦੀਸ਼ ਮਿਲਣ ਕੀ ਬਰੀਆ, ਚਰਿੰਗ ਕਾਲੇ ਦੇ ਸੰਜਰੀਆ। ਕਬੀਰ ਸਾਹਿਬ ਕਹਿੰਦੇ ਪਰਮੇਸ਼ਰ ਦਾ ਨਾਮ ਕਈ ਕਈ ਜਨਮਾਂ ਤੋਂ ਜਿਹੜੇ ਮਰੇ ਪਏ ਆ ਨਾ, ਗਲੇ ਸੜੇ, ਉਹਨਾਂ ਨੂੰ ਵੀ ਤਾਰ ਦਿੰਦਾ। ਇਕੱਲੇ ਜਿਉਂਦਿਆਂ ਨੂੰ ਮੁਕਤ ਨਹੀਂ ਕਰਦਾ ਰੱਬ ਦਾ ਨਾਮ। ਕਈ ਕਈ ਜਨਮਾਂ ਦੇ ਮਰੇ ਹੋਏ। ਸ਼ਿਵ ਜੀ ਭਗਵਾਨ ਨੇ ਤਪ ਕੀਤਾ, ਨੇ ਪੁਰੀ ਬਣਾਈ, ਬੜਾ ਕਠਿਨ ਤਪ ਕੀਤਾ ਤੇ ਪੁਰੀ ਬਣਾਈ ਉਹਨੇ। ਉਹ ਪੁਰੀ ਬਣਾਈ, ਵਰ ਦੇ ਦਿੱਤਾ ਬਨਾਰਸ ਦੇ ਵਿੱਚ। ਬਨਾਰਸ ਉਹ ਧਰਤੀ ਹੈ ਜਿੱਥੇ ਦੋ ਨਦੀਆਂ ਦਾ ਸਮੇਲ ਹੁੰਦਾ ਹੈ, ਇੱਕ ਨਦੀ ਵਰਨਾ, ਇੱਕ ਅਸੀ। ਦੋ ਨਦੀਆਂ ਉੱਥੇ ਵਗਦੀਆਂ ਨੇ, ਉੱਥੇ ਦੋਵੇਂ ਨਦੀਆਂ ਆਪਸ ਵਿੱਚ ਮਿਲਦੀਆਂ। ਉਹਨੂੰ ਆਪਾਂ ਬਨਾਰਸੀ ਜਾਂ ਬਨਾਰਸ ਸ਼ਹਿਰ ਦੇ ਨਾਮ ਨਾਲ ਜਾਣਦੇ ਹਾਂ। ਉਸ ਸ਼ਹਿਰ ਵਿੱਚ ਸ਼ਿਵ ਜੀ ਭਗਵਾਨ ਨੇ ਤਪ ਕੀਤਾ, ਇੱਕ ਪੁਰੀ ਬਣਾਈ। ਉਹ ਪੁਰੀ ਬਣਾਈ ਤੇ ਵਰ ਦਿੱਤਾ ਵੀ ਇੱਥੇ ਜਿਉਂਦਿਆਂ ਬੰਦਾ ਮੁਕਤ ਹੋ ਜੇ। ਇਸ ਪੁਰੀ ਦੇ ਉੱਤੋਂ ਜਿਉਂਦਿਆਂ ਬੰਦਾ ਮੁਕਤ ਹੋ ਜੇ। ਜਦੋਂ ਬ੍ਰਹਮਾ ਜੀ ਨੂੰ ਪਤਾ ਲੱਗਿਆ, ਬ੍ਰਹਮਾ ਜੀ ਕਹਿੰਦੇ ਮੈਂ ਇਸ ਤੋਂ ਵੱਧ ਕਠਿਨ ਤਪ ਕਰੂੰਗਾ, ਮੈਂ ਉਹ ਪੁਰੀ ਬਣਾਵਾਂਗਾ। ਉਹ ਪੁਰੀ ਸ਼ਿਵ ਜੀ ਭਗਵਾਨ ਨੇ ਉਹ ਪੁਰੀ ਬਣਾਈ। ਉਹ ਕਹਿੰਦੇ ਜਿਹੜਾ ਇੱਥੇ ਆ ਕੇ ਜਿਉਂਦਾ ਬੰਦਾ ਮਰੇ।